ਧਰੇੜੀ ਜੱਟਾਂ ਟੋਲ ਪਲਾਜ਼ੇ ਉੱਤੇ ਕਿਸਾਨ ਆ ਕੇ ਬੈਠ ਗਏ ਨੇ ਤੇ ਅੱਜ pm modi ਦਾ ਘਿਰਾਓ ਕਰਨ ਵਾਸਤੇ ਪਟਿਆਲੇ ਨੂੰ ਜਾ ਰਹੇ ਸੀ, ਪਰ ਇਹਨਾਂ ਨੂੰ ਟੋਲ ਪਲਾਜ਼ੇ ਤੇ ਰੋਕਿਆ ਗਿਆ। ਬਹੁਤ ਸਾਰੇ ਕਿਸਾਨ ਨੇ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰ ਬੈਠੇ ਨੇ। ਸਰਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਨੇ। ਕੀ ਲੱਗਦਾ, ਮਾਹੌਲ ਲੰਘਣ ਦੇ ਦੇਣਗੇ ਜੀ?
ਦੇਖੋ ਜੀ, ਸਾਨੇ ਤਾਂ ਮਤਲਬ ਉਹਨਾਂ ਕੋਲ ਇੱਕ ਆਵਾਜ਼ ਪਹੁੰਚਾਉਣੀ ਸੀ।
ਹਾਂ।
ਜੇ ਉੱਥੇ ਜਾ ਕੇ ਨਹੀਂ ਆਵਾਜ਼ ਪਹੁੰਚਾਉਣਗੇ, ਤੁਹਾਡੇ ਮੀਡੀਆ ਰਾਹੀਂ ਆਵਾਜ਼ ਪਹੁੰਚਾ ਦਾਂਗੇ।
ਹੂੰ।
ਅਸੀਂ ਤਾਂ ਉਹਨਾਂ ਨਾਲ ਸਵਾਲ ਕਰਨੇ ਸੀ ਵੀ ਜੇ ਸਾਨੂੰ ਸਾਰਿਆਂ ਨੂੰ ਜਾਣ ਦੇਣਾ ਤਾਂ ਸਾਡਾ ਇੱਕ ਪੰਜ ਮੈਂਬਰੀ ਜਥਾ ਲੈ ਜਾਣ।
ਹਾਂ।
ਪੰਜ ਮੈਂਬਰੀ ਜਥਾ ਜਾ ਕੇ ਉਹਨਾਂ ਨਾਲ ਜਿਹੜੇ ਗਿਆਰਾਂ ਸਵਾਲ ਕਰਨੇ ਨੇ ਵੀ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿਆ, ਇਹ ਗੱਲਾਂ ਨੇ ਵੀ ਜੇ ਨਹੀਂ ਜਾਣ ਦੇਣਗੇ ਤਾਂ ਚਲੋ ਅਸੀਂ ਇੱਥੇ ਰਹਿ ਕੇ ਮੀਡੀਆ ਰਾਹੀਂ ਆਵਾਜ਼ ਪਹੁੰਚਾ ਦਾਂਗੇ।
ਹੂੰ। ਹਾਂ।
ਹਾਂ, ਸਾਨੂੰ ਤਾਂ ਆਵਾਜ਼ ਪਹੁੰਚਾਉਣੀ ਹੈ।
ਕੱਲ ਸੌ ਦਿਨ ਪੂਰਾ ਹੋ ਗਿਆ ਕਿਸਾਨ ਮੋਰਚੇ ਦਾ, ਕੀ ਲੱਗਦਾ ਵੀ ਹੋਰ ਕਿੰਨਾ ਕੁ ਟਾਈਮ ਉੱਥੇ ਬੈਠਣਾ ਪਊਗਾ?
ਇਹ ਤਾਂ ਜੀ ਹੁਣ ਆਉਣ ਵਾਲੀਆਂ ਸਰਕਾਰ ਜਿਹੜੀ ਬਣੂਗੀ ਚਾਰ ਤਰੀਕ ਤੋਂ ਬਾਅਦ, ਉੱਥੋਂ ਹੀ ਪਤਾ ਲੱਗੂਗਾ ਵੀ ਹੁਣ ਕਿੰਨੇ ਦਿਨ।
ਹਾਂ।
ਪਰ ਅਸੀਂ ਆਪਦੀ ਤਿਆਰੀ ਲੰਬੀ ਰੱਖੀ ਹੋਈ ਹੈ ਵੀ ਚਾਹੇ ਸੌ ਦਿਨ ਹੋ ਗਏ, ਚਾਹੇ ਸੌ ਮਹੀਨੇ ਹੋ ਜਾਣ, ਵੀ ਅਸੀਂ ਆਪਦੀਆਂ ਮੰਗਾਂ ਲੈ ਕੇ ਹੀ ਵਾਪਸ ਮੁੜਨਾ, ਉਹ ਤੋਂ ਬਿਨਾਂ ਵਾਪਸ ਮੁੜਨਾ ਨਹੀਂ ਹੈਗਾ।
ਹਾਂ। bjp ਦੇ ਲੀਡਰਾਂ ਦੇ ਬਹੁਤਿਆਂ ਦੇ ਰਿਪੋਰਟਾਂ ਆਈਆਂ ਨੇ, ਬਹੁਤ ਸਾਰੇ bjp ਦੇ ਲੀਡਰ ਨੇ ਜਿਹੜੇ ਪਿੰਡਾਂ ਜਾ ਕੇ ਇਹ ਕਹਿ ਰਹੇ ਨੇ ਕਿ ਨਾ ਇੱਕ ਵਾਰ ਚਾਰ ਤਰੀਕ ਹੋ ਲੈਣ ਦੇ, ਉਸ ਤੋਂ ਬਾਅਦ ਮੈਂ ਆਪੇ ਬਦਲੇ ਲੈ ਲੂੰਗਾ।
ਉਹ ਤਾਂ ਜੀ ਉਹਨਾਂ ਦਾ ਫਿਰ ਉਹੀ ਪੁਰਾਣਾ ਰਵੱਈਆ ਦੇਖ ਰਹੇ ਹੋ, ਇਹੀ ਕੁਛ ਇਹਨਾਂ ਨੇ ਬਾਰਡਰ 'ਤੇ ਹੁਣ ਅੱਥਰੂ ਗੈਸ ਦੇ ਗੋਲੇ ਚਲਾ ਕੇ ਜਾਂ ਅੱਗੇ ਵੀ ਕਰਕੇ ਉਹੀ ਗੁੰਡਾਗਰਦੀ ਵਾਲੇ ਸਵਾਲ ਕਰਦੇ ਨੇ।
ਹੂੰ।
ਉਹ ਉਹ ਭੜਕਾਉਂਦੇ ਨੇ ਜਾਣ ਬੁੱਝ ਕੇ ਕਿਸਾਨਾਂ ਨੂੰ ਵੀ ਭੜਕਾਵੇ ਦੇ ਵਿੱਚ ਆ ਕੇ ਇਹ ਕੋਈ ਗਲਤ ਫਲਤ ਬਿਆਨ ਦੇਣ, ਅਸੀਂ ਇਹਨਾਂ ਦੇ ਉਲਟੇ ਸੁਲਟੇ ਬਿਆਨ ਇਲਜ਼ਾਮ ਲਾਈਏ।
ਹੂੰ। ਹੂੰ। ਹਾਂ। ਹਾਂ।
ਪਰ ਸਾਡੇ ਜਿਹੜੇ ਕਿਸਾਨ ਨੇ ਸਾਰੇ ਸਮਝਦਾਰ ਨੇ।
ਹੂੰ।
ਅਸੀਂ ਉਹਨਾਂ ਨਾਲ ਮਤਲਬ ਸਾਡੀ ਸ਼ਬਦਾਂ ਦੀ ਲੜਾਈ ਹੈ, ਸਾਡੇ ਹੱਕਾਂ ਦੀ ਲੜਾਈ ਹੈ, ਅਸੀਂ ਉਹੀ ਲੜਨੀ ਹੈ।
ਹੂੰ।
ਅਸੀਂ ਕੋਈ ਗਲਤ ਲੜਾਈ ਨਹੀਂ, ਗਲਤ ਬਿਆਨਬਾਜ਼ੀ ਨਹੀਂ ਦੇਣੀ ਹੈਗੀ।
ਬਿਆਨਬਾਜ਼ੀ ਗਲਤ ਨਹੀਂ ਕਰਦੇ। ਬਹੁਤ ਸ਼ੁਕਰੀਆ ਜੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਕਿਸਾਨਾਂ ਦਾ ਜਿਹੜਾ ਇਕੱਠ ਹੈ, ਵੱਡੀ ਉਮਰ ਦੇ ਕਿਸਾਨ ਨੇ ਜਿਹੜੇ ਇਸ ਜਗ੍ਹਾ ਦੇ ਉੱਪਰ ਬੈਠੇ ਨੇ। ਪੰਤਾਲੀ ਤੋਂ ਵੱਧ ਦਾ ਜਿਹੜਾ ਟੈਂਪਰੇਚਰ ਆ, ਪਰ ਫਿਰ ਵੀ ਇਸ ਜਗ੍ਹਾ ਦੇ ਉੱਪਰ ਤੁਸੀਂ ਇਕੱਠ ਦੇਖ ਸਕਦੇ ਹੋ। ਕਿਸਾਨ ਚਾਰੇ ਪਾਸੇ ਬੈਠੇ ਨੇ ਤੇ ਆਪਦੀਆਂ ਮੰਗਾਂ ਨੂੰ ਲੈ ਕੇ ਤੇ ਕਹਿ ਰਹੇ ਨੇ ਕਿ ਅੱਜ ਪਟਿਆਲੇ ਵੱਲ ਨੂੰ ਕੂਚ ਕਰਨਾ ਤੇ pm modi ਦੇ ਘਿਰਾਓ ਵਾਸਤੇ ਇਸ ਜਗ੍ਹਾ ਦੇ ਉੱਪਰੋਂ ਜਾ ਰਹੇ ਸੀ। ਧਰੇੜੀ ਜੱਟਾਂ ਦਾ ਤੁਸੀਂ ਟੋਲ ਪਲਾਜ਼ੇ ਦੇ ਉੱਤੇ ਇਕੱਠ ਦੇਖ ਸਕਦੇ ਹੋ।